ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸੋ ਦੋਸਤੋ, ਤੁਹਾਨੂੰ ਪਤਾ ਇਲੈਕਸ਼ਨ ਦਾ ਦੌਰ ਚੱਲ ਰਿਹਾ ਤੇ ਆਪਾਂ ਪਹੁੰਚੇ ਆ ਇੱਕ ਨਵੇਂ ਕੈਂਡੀਡੇਟ ਕੋਲੇ, ਜਿਹੜੇ ਕਿ ਇਸ ਇਲੈਕਸ਼ਨ ਦਾ ਇਸ ਵਾਰੀ ਹਿੱਸਾ ਬਣਨਾ ਚਾਹੁੰਦੇ ਆ, ਤੇ ਆਪਾਂ ਇਹਨਾਂ ਨੂੰ ਪੁੱਛਦੇ ਆ ਕਿ ਇਹਨਾਂ ਨੇ ਕਿਹੜੇ-ਕਿਹੜੇ ਵਾਅਦੇ ਕੀਤੇ ਆ ਤੇ ਕਿਹੜੇ-ਕਿਹੜੇ ਵਾਅਦੇ ਕਰਨੇ ਆ। ਅ, ਸੋ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਅਸੀਂ ਸੁਣਿਆ ਜੀ ਇਸ ਵਾਰੀ ਦੇ ਵੀ ਕੈਂਡੀਡੇਟ ਤੁਸੀਂ ਬਣਨ ਜਾ ਰਹੇ ਹੋ। ਸੋ ਇਸ ਵਾਰੀ ਤੂੰ ਅ, ਕੀ ਕੀ ਵਾਅਦੇ ਕਰਨਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਵਾਅਦੇ ਜਿਹੜੇ ਆਪਾਂ ਆਪਾਂ ਪਹਿਲਾਂ ਮੈਂ ਕਹਿ ਦਵਾਂ ਕਿ ਜਿਹੜੇ ਆਪਾਂ ਵਾਅਦੇ ਕਰਨੇ ਆ ਸੌ ਪਰਸੈਂਟ ਪੂਰੇ ਹੋਣਗੇ। ਅਗਰ ਇੱਕ ਵੀ ਵਾਅਦਾ ਪੂਰਾ ਨਹੀਂ ਹੁੰਦਾ ਤੇ ਮੇਰਾ ਤੁਸੀਂ ਚੌਰਾਹੇ 'ਚ ਖੜਾ ਕਰਕੇ ਮੂੰਹ ਕਾਲਾ ਕਰ ਸਕਦੇ ਹੋ। ਜਿਵੇਂ ਆਪਾਂ ਨੂੰ ਸਭ ਤੋਂ ਵੱਡਾ ਮੁੱਦਾ ਇਸ ਟਾਈਮ ਪੰਜਾਬ 'ਚ ਨਸ਼ੇ ਆ, ਬਹੁਤ ਨਸ਼ੇ ਪੰਜਾਬ ਦੇ ਵਿੱਚ, ਘਰ ਘਰ, ਗਲੀ ਗਲੀ, ਸ਼ਹਿਰ ਸ਼ਹਿਰ, ਮੁਹੱਲੇ ਮੁਹੱਲੇ ਆਪਾਂ ਨਸ਼ੇ ਬਹੁਤ ਵੇਖ ਰਹੇ ਆ। ਮੈਂ ਵਾਅਦਾ ਕਰਦਾ, ਅਗਰ ਮੈਂ ਜਿੱਤਦਾ ਵਾਂ, ਮੇਰੇ ਰਾਜ ਦੇ ਵਿੱਚ ਉਹ ਨਸ਼ੇ ਇਸੇ ਤਰ੍ਹਾਂ ਬਰਕਰਾਰ ਰਹਿਣਗੇ, ਬਿਲਕੁਲ ਬੰਦ ਨਹੀਂ ਹੋਣਗੇ।
ਇਹਦਾ ਕੀ ਮਤਲਬ ਜੀ?
ਇਹ ਮੈਂ ਦੱਸਦਾ ਜੀ। ਇਸ ਤੋਂ ਬਾਅਦ 'ਚ ਦੂਸਰਾ, ਕਰਪਸ਼ਨ, ਰਿਸ਼ਵਤ ਪੂਰੇ ਪੰਜਾਬ 'ਚ ਪੂਰੇ ਜ਼ੋਰਾਂ ਤੇ ਆ, ਤੁਹਾਨੂੰ ਪਤਾ ਤੇ ਮੈਨੂੰ ਵੀ ਪਤਾ। ਮੈਂ ਇਹ ਵੀ ਵਾਅਦਾ ਕਰਦਾ ਕਿ ਮੇਰੇ ਟਾਈਮ ਦੇ ਵਿੱਚ ਇਹ ਕਰਪਸ਼ਨ ਡੇਢੀ ਤੋਂ ਦੁੱਗਣੀ ਲਈ ਜਾਇਆ ਕਰੇਗੀ ਔਰ ਜਿੰਨੇ ਪਿੰਡਾਂ ਦੇ ਸਰਪੰਚ ਆ, ਜਿੰਨੇ ਸ਼ਹਿਰ ਦੇ ਐਮਸੀ ਆ, ਉਹ ਮੇਰੀ ਮਰਜ਼ੀ ਦੇ ਬਣਨਗੇ। ਕਿਸੇ ਦੂਸਰੀ ਪਾਰਟੀ ਦਾ ਕੋਈ ਸਰਪੰਚ ਨਹੀਂ ਬਣਨ ਦੇਊਂਗਾ ਮੈਂ, ਕੋਈ ਮੈਂ ਐਮਸੀ, ਕੋਈ ਮੈਂਬਰ ਨਹੀਂ ਬਣਨ ਦੇਊਂਗਾ।
ਸਮਝ ਨਹੀਂ ਆਈ ਜੀ, ਇਹ ਤੁਸੀਂ ਕਿਸ ਤਰ੍ਹਾਂ ਦੇ ਵਾਅਦੇ ਕਰ ਰਹੇ ਹੋ?
ਦੇਖੋ ਜੀ, ਜਿੰਨੇ ਮੇਰੇ ਲਾਗੇ ਦੇ ਬੰਦੇ ਹੋਣਗੇ, ਮੇਰੇ ਖਾਸ ਚਮਚੇ ਹੋਣਗੇ, ਉਹ ਮੇਰੇ ਉਹਨਾਂ ਨੂੰ ਮੈਂ ਚੇਅਰਮੈਨ ਲਾਉਂਗਾ। ਔਰ ਹਾਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਜਿੰਨੇ ਦੂਸਰੀਆਂ ਪਾਰਟੀਆਂ ਚੋਂ ਚੱਲ ਕੇ ਜਿਨ੍ਹਾਂ ਰੱਜ ਕੇ ਲੁੱਟਿਆ ਪਹਿਲੀਆਂ ਸਰਕਾਰਾਂ ਵੇਲੇ, ਉਹਨਾਂ ਆਪਣੇ ਟਾਈਮ ਦੇ ਵਿੱਚ ਜਿੰਨੇ ਉਹ ਲੁਟੇਰੇ ਆ, ਠੱਗ ਆ, ਉਹਨਾਂ ਸਾਰਿਆਂ ਨੂੰ ਮੈਂ ਲੈ ਕੇ ਆਪਣੀ ਪਾਰਟੀ ਚ ਆਊਂਗਾ। ਫਿਰ ਉਹਨਾਂ ਵਿੱਚੋਂ ਕਿਸੇ ਨੂੰ ਮੈਂ ਰੇਤਾ ਦਾ ਸੌਦਾਗਰ ਬਣਾਊਂਗਾ, ਉਹਨਾਂ ਚੋਂ ਕਿਸੇ ਨੂੰ ਮੈਂ ਥਾਣਿਆਂ ਵਿੱਚ ਪੱਕੀ ਡਿਊਟੀ ਲਾਊਂਗਾ, ਉਹ ਰਾਜੀ ਨਾਵੇਂ ਰਾਜੀ ਦੇ ਨਾਵੇਂ ਕਰਾਉਣਗੇ। ਤਹਿਸੀਲਾਂ ਦੇ ਵਿੱਚ ਕੁਝ ਬੰਦੇ ਮੈਂ ਡਿਊਟੀਆਂ ਲਾਊਂਗਾ, ਉਹ ਤਹਿਸੀਲਾਂ ਦੇ ਵਿੱਚ ਜਾਣਗੇ, ਕਿੱਥੇ ਕਿੱਥੇ ਜਿੱਥੇ ਜਿੱਥੇ ਜੋ ਕੁਛ ਵੀ ਹੁੰਦਾ, ਹਰ ਉਸ ਜਗ੍ਹਾ ਤੇ ਮੇਰੇ ਬੰਦੇ ਆਪਣੇ ਫਿੱਟ ਹੋਣਗੇ। ਇਹ ਮੈਂ ਜਨਤਾ ਨਾਲ ਵਾਅਦਾ ਕਰਦਾ।
ਹਾਂ, ਮੈਨੂੰ ਇੱਕ ਗੱਲ ਦੱਸੋ ਕਿ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਪਣੇ ਬੰਦੇ ਲਾਵਾਂਗੇ, ਹਰ ਜਗ੍ਹਾ ਆਪਣੇ ਬੰਦੇ ਫਿੱਟ ਕਰਾਂਗੇ, ਉਹਦਾ ਤੁਹਾਨੂੰ ਕੀ ਫਾਇਦਾ ਹੋਊਗਾ?
ਦੇਖੋ ਜੀ, ਇਹ ਕੁਝ ਲੋਕਾਂ ਨੂੰ ਦੱਸਣ ਵਾਲੀ ਗੱਲ ਤਾਂ ਹੈ ਨਹੀਂ। ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਤੇ ਜਨਤਾ ਵੀ ਜਾਣਦੀ ਹੈ ਕਿ ਇਹਦਾ ਮਤਲਬ ਕੀ ਆ।
ਅ, ਅ, ਹਾਂਜੀ ਸਰ, ਸਾਨੂੰ ਇੱਕ ਚੀਜ਼ ਦੀ ਸਮਝ ਨਹੀਂ ਆਈ ਕਿ ਦੂਜੇ ਕੈਂਡੀਡੇਟ ਹੁੰਦੇ ਆ, ਉਹ ਕਹਿੰਦੇ ਆ ਕਿ ਜਦੋਂ ਅਸੀਂ ਜਿੱਤ ਗਏ ਅਸੀਂ ਨਸ਼ੇ ਖਤਮ ਕਰਾਂਗੇ, ਅਸੀਂ ਰਿਸ਼ਵਤਖੋਰੀ ਖਤਮ ਕਰਾਂਗੇ, ਪਰ ਤੁਹਾਡੀ ਸੋਚ ਅਲੱਗ ਆ। ਤੁਸੀਂ ਕਹਿ ਰਹੇ ਹੋ ਕਿ ਅਸੀਂ ਨਸ਼ਾ ਮੁਕਤੀ ਨਹੀਂ ਕਰਾਂਗੇ, ਅਸੀਂ ਰਿਸ਼ਵਤ ਨੂੰ ਅੱਗੇ ਹੋਰ ਵਧਾਵਾਂਗੇ। ਇਹਦਾ ਕੀ ਮਤਲਬ ਆ ਜੀ?
ਜਿਹੜੇ ਦੂਸਰੇ ਕੈਂਡੀਡੇਟ ਆਉਂਦੇ ਆ, ਫਿਰ ਉਹ ਜਿੱਤਦੇ ਆ, ਉਹ ਕੀ ਕਹਿੰਦੇ, ਕੀ ਕਹਿ ਕੇ ਆਉਂਦੇ ਆ? ਰਿਸ਼ਵਤ ਖਤਮ ਕਰਾਂਗੇ, ਨਸ਼ਾ ਖਤਮ ਕਰਾਂਗੇ, ਠੱਗੀਆਂ ਚੋਰੀਆਂ ਖਤਮ ਕਰਾਂਗੇ, ਇਹੋ ਕਹਿੰਦੇ ਆ ਨਾ। ਉਹਨਾਂ ਨੇ ਕਦੀ ਆਪਣਾ ਕੋਈ ਵਾਅਦਾ ਪੂਰਾ ਕੀਤਾ? ਕੀਤਾ ਕਦੀ? ਨਹੀਂ ਕੀਤਾ। ਪਰ ਮੈਂ ਔਨ ਕੈਮਰਾ ਗੱਲ ਕਹਿੰਦਾ ਕਿ ਜਿਹੜੇ ਮੈਂ ਵਾਅਦੇ ਤੁਹਾਡੇ ਨਾਲ ਕਰ ਲਏ ਅੱਜ, ਮੈਂ ਲਿਖ ਕੇ ਦਿੰਦਾ ਸਟਾਂਪ ਤੇ, ਇਹ ਸਾਰੇ ਪੂਰੇ ਹੋਣਗੇ। ਅਗਰ ਇਹਨਾਂ ਚੋਂ ਇੱਕ ਵੀ ਵਾਅਦਾ ਪੂਰਾ ਨਹੀਂ ਹੁੰਦਾ ਤੇ ਮੈਨੂੰ ਚੌਂਕ ਦੇ ਵਿੱਚ ਖਿਲਾਰ ਕੇ ਮੇਰਾ ਮੂੰਹ ਕਾਲਾ ਕੀਤਾ ਜਾਵੇ। ਧੰਨਵਾਦ ਜੀ।
ਸੋ ਅ, ਸਹੀ ਦੱਸਾਂ ਤਾਂ ਮੈਂ ਤਾਂ ਆਪ ਸਾਹਿਬ ਜੀ ਦੇ ਵਾਅਦਿਆਂ ਤੋਂ ਪਜਲ ਹੀ ਹਾਂ। ਸੋ ਚਲੋ ਦੇਖਦੇ ਹਾਂ, ਦੂਜਿਆਂ ਨੇ ਤਾਂ ਵਾਅਦੇ ਪੂਰੇ ਨਹੀਂ ਕੀਤੇ, ਇਹ ਆਪਣਾ ਵਾਅਦਾ ਪੂਰਾ ਕਰਦੇ ਆ ਕਿ ਨਹੀਂ। ਸੋ ਆਜੋ ਮਿਲਦੇ ਆ ਆਪਣੇ ਨਿਊਜ਼ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ।